ਸਤਿ ਸ਼੍ਰੀ ਅਕਾਲ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ Ajnala ਤੋਂ, ਜਿੱਥੇ ਤੜਕਸਾਰ ਸਵੇਰੇ ਪੰਜ ਵਜੇ ਦੇ ਕਰੀਬ ਲੁੱਟ ਦੀ ਵੱਡੀ ਵਾਰਦਾਤ ਵਾਪਰਦੀ ਹੈ। ਇੱਕ ਪਰਿਵਾਰ ਨੂੰ ਬੰਦੀ ਬਣਾ ਲਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਘਰ ਦੇ ਵਿੱਚ ਰੱਖਿਆ ਸਾਰਾ ਹੀ ਸਮਾਨ ਲੈ ਕੇ ਲੁਟੇਰੇ ਫਰਾਰ ਹੋ ਜਾਂਦੇ ਨੇ। ਪੂਰਾ ਮਾਮਲਾ Ajnala ਸ਼ਹਿਰ ਦਾ ਹੈ, ਜਿੱਥੇ ਇੱਕ ਕਰਿਆਨਾ ਵਪਾਰੀ ਜੋ ਕਿ ਦੁਕਾਨ ਖੋਲ੍ਹਣ ਦੇ ਲਈ ਘਰ ਤੋਂ ਬਾਹਰ ਹੀ ਨਿਕਲਦਾ ਹੈ ਤਾਂ ਉੱਥੇ ਬਾਈਕ ਸਵਾਰ ਤਿੰਨ ਨੌਜਵਾਨ, ਜਿਨ੍ਹਾਂ ਦੇ ਹਥਿਆਰਾਂ ਕੋਲ ਹਥਿਆਰ ਵੀ ਸਨ, ਇੱਕ ਕੋਲ ਪਿਸਟਲ ਸੀ, ਦਾਤਰ ਸੀ ਤੇ ਹੋਰ ਵੀ ਹਥਿਆਰ ਸੀ, ਉਹ ਉਸੇ ਦੇ ਨੋਕ ਦੇ ਉੱਤੇ ਜੋ ਕਰਿਆਨਾ ਸਟੋਰ ਦਾ ਮਾਲਕ ਸੀ ਉਸ ਨੂੰ ਘੜੀਸਦੇ ਹੋਏ ਘਰ ਦੇ ਅੰਦਰ ਲੈ ਜਾਂਦੇ ਨੇ ਔਰ ਉਸ ਤੋਂ ਬਾਅਦ ਘਰ ਦੇ ਵਿੱਚ ਜਿੰਨੇ ਵੀ ਜੀ ਸਨ ਉਹਨਾਂ ਨੂੰ ਬੰਦੀ ਬਣਾ ਲਿਆ ਜਾਂਦਾ ਹੈ ਤੇ ਘਰ ਦੇ ਵਿੱਚ ਜੋ ਪੂਰਾ ਸਮਾਨ, ਭਾਵੇਂ ਗੋਲਡ ਦੇ ਗਹਿਣੇ ਹੋਣ, ਨਗਦੀ ਹੋਵੇ, ਸਾਰਾ ਸਮਾਨ ਲੈ ਕੇ ਇਹ ਲੁਟੇਰੇ ਜਿਹੜੇ ਨੇ ਫਰਾਰ ਹੋ ਜਾਂਦੇ ਨੇ। ਵੱਡੀ ਵਾਰਦਾਤ Ajnala ਸ਼ਹਿਰ ਦੇ ਵਿੱਚ ਤੜਕਸਾਰ ਸਵੇਰੇ ਪੰਜ ਸਵਾ ਪੰਜ ਦਾ ਸਮਾਂ ਦੱਸਿਆ ਜਾ ਰਿਹਾ ਹੈ। ਸਵਾ ਪੰਜ ਵਜੇ ਤਕਰੀਬਨ ਦੇਖਿਆ ਜਾਵੇ ਤਾਂ ਲੋਕੀ ਸੈਰ ਕਰਨ ਲਈ ਵੀ ਨਿਕਲਦੇ ਨੇ, ਲੋਕਾਂ ਦੀ ਆਵਾਜਾਈ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ, ਗਲੀਆਂ ਵਿੱਚ, ਜਿਹੜੀ ਪਾਰਕ ਦੇ ਵਿੱਚ ਲੋਕੀ ਆਉਣਾ ਜਾਣਾ ਸ਼ੁਰੂ ਕਰ ਦਿੰਦੇ ਨੇ ਔਰ ਉਸ ਦੌਰਾਨ ਜਿਹੜੇ ਲੁਟੇਰੇ ਨੇ ਉਹਨਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਘਰ ਦੇ ਅੰਦਰ ਹੀ ਜਿਹੜੇ ਨੇ ਉਹ ਕਰਿਆਨਾ ਸਟੋਰ ਦੇ ਮਾਲਕ ਨੂੰ ਘੜੀਸਦੇ ਲੈ ਜਾਂਦੇ ਨੇ, ਟੇਪਾਂ ਦੇ ਨਾਲ ਉਹਨਾਂ ਦੇ ਹੱਥ, ਮੂੰਹ, ਪੈਰ ਬੰਨ੍ਹ ਦਿੱਤੇ ਜਾਂਦੇ ਨੇ ਔਰ ਉਸ ਤੋਂ ਬਾਅਦ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਸੋ Ajnala ਸ਼ਹਿਰ ਦੇ ਵਿੱਚ ਤਕਰੀਬਨ ਸਵੇਰੇ ਪੰਜ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਤਿੰਨ ਲੁਟੇਰੇ ਆਉਂਦੇ ਨੇ ਜਿਹੜੇ ਕਿ ਜਿਨ੍ਹਾਂ ਦੇ ਕੋਲ ਪਿਸਤੌਲ ਸੀ, ਦਾਤਰ ਸੀ ਤੇ ਹੋਰ ਇੱਕ ਹਥਿਆਰ ਸੀਗਾ ਔਰ ਇਸੀ ਦੇ ਜਿਹੜੀ ਨੋਕ ਦੇ ਉੱਤੇ ਵੱਡੀ ਵਾਰਦਾਤ ਲੁੱਟ ਦੀ ਉਸ ਨੂੰ ਅੰਜਾਮ ਦਿੰਦੇ ਨੇ। ਜੋ ਕਰਿਆਨਾ ਸਟੋਰ ਦਾ ਮਾਲਕ, ਉਸ ਦੇ ਕਹਿਣ ਮੁਤਾਬਕ ਪਿਸਟਲ ਜਿਹੜੀ ਹੈ ਉਸ ਦੇ ਮੂੰਹ ਤੇ ਰੱਖੀ ਜਾਂਦੀ ਹੈ ਔਰ ਉਸ ਨੂੰ ਕਿਹਾ ਜਾਂਦਾ ਹੈ ਕਿ ਚੁੱਪ ਕਰਕੇ ਜਿਹੜਾ ਹੈ ਜੋ ਸਮਾਨ ਹੈਗਾ ਉਹ ਸਾਰਾ ਕੁਝ ਉਹਨਾਂ ਨੂੰ ਦੇ ਦਿੱਤਾ ਜਾਵੇ ਔਰ ਲੁਟੇਰਿਆਂ ਵੱਲੋਂ ਘਰ ਦੇ ਹਰ ਇੱਕ ਕੋਨੇ ਦੀ ਜਿਹੜੀ ਹੈ ਉਹ ਫਲੋਰਿਆ ਗਿਆ ਹੈ, ਅਲਮਾਰੀ ਫਲੋਰੀ ਗਈ ਹੈ, ਬੈੱਡ ਤੱਕ ਨਹੀਂ ਛੱਡੇ ਗਏ, ਬੈੱਡ ਵੀ ਫਲੋਰੇ ਗਏ ਨੇ। ਬੜੀ ਤਸੱਲੀ ਦੇ ਨਾਲ ਲੁੱਟ ਕਰਕੇ ਗਏ ਨੇ। ਹਰ ਇੱਕ ਚੀਜ਼ ਜਿੱਥੇ ਜਿੱਥੇ ਰੱਖੀ ਸੀਗੀ, ਉਸ ਪਰਿਵਾਰ ਨੇ ਆਪਣੀ ਧੀ ਦੇ ਵਿਆਹ ਦੇ ਲਈ ਸਮਾਨ ਰੱਖਿਆ ਹੋਇਆ, ਸਾਰਾ ਸਮਾਨ ਲੁੱਟ ਕੇ ਪਰਿਵਾਰ ਜਿਹੜਾ ਹੈ ਉਹ ਲੈ ਗਿਆ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ, ਪੁਲਿਸ ਵੱਲੋਂ ਬਿਆਨ ਜਿਹੜੇ ਨੇ ਲਏ ਜਾਣੇ ਪਰਿਵਾਰ ਦੇ ਔਰ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਖੰਗਾਲੇ ਜਾ ਰਹੇ ਨੇ ਔਰ ਉਸੇ ਆਧਾਰ ਤੇ ਜਿਹੜੇ ਨੇ ਇਹ ਲੁਟੇਰੇ ਫੜਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਫਿਲਹਾਲ ਕਰਿਆਨਾ ਵਪਾਰੀ ਸੁਰਿੰਦਰਪਾਲ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ ਔਰ ਉਹਨਾਂ ਦੇ ਕਹਿਣ ਦੇ ਮੁਤਾਬਕ ਸਵੇਰੇ ਪੰਜ ਵਜੇ ਉਹ ਆਪਣੀ ਦੁਕਾਨ ਹਰ ਹਰ ਦਿਨ ਉਹ ਆਪਣੀ ਦੁਕਾਨ ਖੋਲ੍ਹਣ ਲਈ ਤਕਰੀਬਨ ਪੰਜ ਸਵਾ ਪੰਜ ਦੇ ਵਿੱਚ ਘਰੋਂ ਨਿਕਲਦਾ ਹੈ ਔਰ ਜਿਵੇਂ ਹੀ ਉਹ ਦੁਕਾਨ ਵੱਲ ਨੂੰ ਚੱਲੇ ਹੀ ਸੀ ਤਾਂ ਘਰ ਦੇ ਬਾਹਰ ਹੀ ਤਿੰਨ ਲੁਟੇਰਿਆਂ ਨੇ ਉਸਨੂੰ ਰੋਕ ਕੇ ਘਰ ਦੇ ਅੰਦਰ ਲਿਜਾ ਕੇ ਉਸ ਨੂੰ ਖਿੱਚ ਕੇ ਅੰਦਰ ਲੈ ਗਏ, ਦਰਵਾਜ਼ਾ ਬੰਦ ਕਰ ਦਿੱਤਾ, ਪਿਸਤੌਲ ਮੂੰਹ ਦੇ ਵਿੱਚ ਪਾ ਦਿੱਤੀ ਤੇ ਬਾਅਦ ਵਿੱਚ ਮੇਰੇ ਪਰਿਵਾਰ ਦੀ, ਮੇਰੀ ਪਤਨੀ ਦੇ ਮੇਰੇ ਮੂੰਹ ਤੇ ਟੇਪ ਲਪੇਟ ਕੀਤੀ ਗਈ ਔਰ ਘਰ ਦੀਆਂ ਅਲਮਾਰੀਆਂ ਵਿੱਚ ਪਏ ਲਗਭਗ ਪੱਚੀ ਲੱਖ ਰੁਪਏ ਤੇ ਲਗਭਗ ਪੱਚੀ ਤੋਂ ਤੀਹ ਲੱਖ ਰੁਪਏ ਦੇ ਗਹਿਣੇ ਜਿਹੜੇ ਨੇ ਉਹ ਲੁੱਟ ਕੇ ਲੈ ਗਏ ਨੇ। ਔਰ ਉਹਨਾਂ ਨੇ ਪੁਲਿਸ ਤੋਂ ਇਹ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਹਨਾਂ ਦੋਸ਼ੀਆਂ ਨੂੰ ਫੜਿਆ ਜਾਵੇ। ਪਰਿਵਾਰ ਤੇ ਦੇਖ ਸਕਦੇ ਹੋ ਰੋ ਰੋ ਕੇ ਮਹਿਲਾ ਦਾ ਜਿਹੜਾ ਹੈ ਬੁਰਾ ਹਾਲ ਹੈ, ਕਿਉਂਕਿ ਅਜਿਹੀਆਂ ਘਟਨਾ ਜਦੋਂ ਵਾਪਰਦੀ ਹੈ ਕਿਸੇ ਪਰਿਵਾਰ ਦੇ ਨਾਲ ਤਾਂ ਸਦਮੇ ਤੋਂ ਘੱਟ ਨਹੀਂ ਹੈ, ਕਿਉਂਕਿ ਕੋਈ ਵੀ ਇਹ ਅੰਦਾਜ਼ਾ ਨਹੀਂ ਲਗਾ ਸਕਦਾ ਕਿ ਦਿਨ ਦਿਹਾੜੇ ਅਜਿਹੀ ਵੱਡੀ ਘਟਨਾ ਜਿਹੜੀ ਹੈ ਉਹ ਵਾਪਰ ਜਾਵੇ। ਸੋ ਫਿਲਹਾਲ ਲਗਾਤਾਰ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ ਜਿੱਥੇ ਇਹ ਘਟਨਾ ਵਾਪਰੀ ਹੈ ਉਸ ਗਲੀ ਦੀ, ਔਰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਵੇਰ ਦਾ ਸਮਾਂ ਔਰ ਲੋਕੀ ਜਿਹੜੇ ਨੇ ਆਣਾ ਜਾਣਾ ਇੱਥੇ ਸ਼ੁਰੂ ਕਰ ਦਿੰਦੇ ਨੇ। ਫਿਲਹਾਲ ਲਗਾਤਾਰ ਤਸਵੀਰਾਂ ਅਸੀਂ ਮੌਕੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਜਿਹੜੀਆਂ ਨੇ, ਇਹ ਤਸਵੀਰਾਂ Ajnala ਸ਼ਹਿਰ ਦੀਆਂ ਨੇ ਜਿੱਥੇ ਵੱਡੀ ਲੁੱਟ ਦੀ ਵਾਰਦਾਤ ਵਾਪਰੀ ਹੈ। ਬੜੀ ਆਸਾਨੀ ਦੇ ਨਾਲ ਲੁਟੇਰੇ ਅੰਦਰ ਆਉਂਦੇ ਨੇ, ਘਰ ਦੇ ਅੰਦਰ ਜੋ ਮਾਲਕ ਹੈ ਉਸ ਨੂੰ ਘੜੀਸ ਕੇ ਅੰਦਰ ਲਿਜਾਇਆ ਜਾਂਦਾ ਹੈ, ਦਰਵਾਜ਼ਾ ਬੰਦ ਕਰ ਦਿੱਤਾ ਜਾਂਦਾ, ਮੇਨ ਗੇਟ ਜਿਹੜਾ ਹੈ, ਔਰ ਉਸ ਤੋਂ ਬਾਅਦ ਘਰ ਦੇ ਅੰਦਰ ਸਾਰੀ ਚੀਜ਼ਾਂ ਫਲੋਰੀਆਂ ਜਾਂਦੀਆਂ ਨੇ, ਫਿਰ ਚਾਹੇ ਉਹ ਅਲਮਾਰੀ ਹੋਵੇ, ਬੈੱਡ ਹੋਵੇ ਜਾਂ ਫਿਰ ਸੋਫਾ ਹੋਵੇ, ਹਰ ਚੀਜ਼ ਨੂੰ ਫਲੋਰਿਆ ਜਾਂਦਾ ਹੈ। ਉਸ ਤੋਂ ਬਾਅਦ ਜੋ ਜੋ ਘਰ ਦੇ ਵਿੱਚ ਕੀਮਤੀ ਸਮਾਨ ਰੱਖਿਆ ਗਿਆ ਸੀ ਉਸ ਨੂੰ ਉੱਥੋਂ ਲੈ ਕੇ ਨਿਕਲ ਜਾਂਦੇ ਨੇ ਔਰ ਆਲੇ ਦੁਆਲੇ ਲੋਕਾਂ ਨੂੰ ਭਣਕ ਤੱਕ ਨਹੀਂ ਲੱਗਦੀ ਕਿ ਇਸ ਘਰ ਦੇ ਵਿੱਚ ਲੁੱਟ ਹੋ ਰਹੀ ਹੈ, ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਔਰ ਗਨੀਮਤ ਇਹ ਰਹੀ ਹੈ ਕਿ ਪਰਿਵਾਰ ਦੀ ਜਾਨ ਬਚ ਗਈ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜਿਹੜੇ ਮਾਲਕ ਹੈ, ਕਰਿਆਨਾ ਸਟੋਰ ਦਾ ਮਾਲਕ ਸੀ, ਘਰ ਦਾ ਜਿਹੜਾ ਮੁਖੀ ਸੀਗਾ, ਉਸ ਦੇ ਦੱਸਣ ਮੁਤਾਬਕ ਉਹਨਾਂ ਦੇ ਹੱਥ ਵਿੱਚ ਹਥਿਆਰ ਸੀ, ਪਿਸਟਲ ਜਿਹੜੀ ਉਸਦੇ ਮੂੰਹ ਦੇ ਅੰਦਰ ਪਾ ਦਿੱਤੀ ਗਈ। ਔਰ ਉਸਦੇ ਕਹਿਣ ਦੇ ਮੁਤਾਬਕ ਇਹ ਹੈ ਕਿ ਉਹ ਪਿਸਟਲ ਜਦੋਂ ਮੂੰਹ 'ਚ ਪਾਈ ਗਈ ਉਸ ਕਰਕੇ ਉਸਦਾ ਮੂੰਹ ਦੇ ਅੰਦਰ ਵੀ ਜਿਹੜਾ ਹੈ ਉਹ ਸਾਰਾ ਖਰਾਬ ਹੋ ਗਿਆ ਹੈ, ਉਸ ਦੇ ਛਾਲੇ ਪੈ ਗਏ ਨੇ ਔਰ ਜਾਨ ਜਿਹੜੀ ਹੈ, ਕੀਮਤੀ ਜਾਨਾਂ ਜਿਹੜੀਆਂ ਨੇ ਉਹ ਬਚ ਗਈਆਂ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਲੁਟੇਰੇ ਆਏ ਸੀਗੇ ਕੋਈ ਵੱਡੀ ਵਾਰਦਾਤ ਨੂੰ ਵੀ ਅੰਜਾਮ ਦੇ ਸਕਦੇ ਸੀ, ਜਾਨਾਂ ਵੀ ਲੈ ਸਕਦੇ ਸੀ, ਪਰ ਇਸ ਪਰਿਵਾਰ ਦੀ ਕਿਸਮਤ ਜਿਹੜੀ ਸੀ ਉਹ ਚੰਗੀ ਸੀ। ਹਾਲਾਂਕਿ ਸਮਾਨ ਜਿਹੜਾ ਹੈ ਸਾਰਾ ਕੁਝ ਲੈ ਗਏ ਨੇ, ਪਰ ਜਾਨਾਂ ਜਿਹੜੀਆਂ ਨੇ ਜ਼ਰੂਰ ਬਚ ਗਈਆਂ ਨੇ। ਫਿਲਹਾਲ ਮੌਕੇ ਤੇ ਡੀਐਸਪੀ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਹੋਈ ਹੈ, ਕੀ ਕੁਝ ਆਖ ਰਹੇ ਨੇ ਉਹ ਵੀ ਸੁਣਦੇ ਆ। ਉਹਨਾਂ ਨਾਲ ਪਰਿਵਾਰ ਨੇ ਪੂਰੀ ਵਾਰਦਾਤ ਉਸ ਘਰ ਦੇ ਮੁਖੀ ਨੇ ਜੋ ਉਸ ਨਾਲ ਵਾਪਰੀ ਹੈ ਉਹ ਸਾਰੀ ਬਿਆਨ ਕੀਤੀ ਹੈ, ਆਓ ਸੁਣਦੇ ਹਾਂ।
ਤੇ ਮੈਂ ਆਪਣੀ ਦੁਕਾਨ ਤੇ ਬਾਹਰ ਐਕਟਿਵਾ ਕੱਢਣ ਲਈ ਬਾਹਰ ਬੂਹਾ ਖੋਲ੍ਹ ਕੇ ਚੱਲਿਆ ਹੀ ਅਜੇ, ਤੇ ਉਹਨਾਂ ਨੇ ਬਾਹਰੋਂ ਹੀ ਮੈਨੂੰ ਦਬੋਚ ਲਿਆ। ਆਂਦੇ ਆ ਜਾ ਦੁਕਾਨ ਤੇ ਫਿਰ ਜਾਈਂ, ਪਹਿਲੋਂ ਆ ਜਾ ਅੰਦਰ। ਅੰਦਰ ਬਾਹਾਂ ਫੜ ਕੇ ਮੈਨੂੰ ਲੈ ਗਏ, ਐਕਟਿਵਾ ਮੇਰੀ ਬਾਹਰ ਹੀ ਖਲੋਤੀ ਹੈ। ਤੇ ਅੰਦਰ ਪੰਜ ਵੱਜ ਕੇ ਪੰਜ ਮਿੰਟ ਦੇ।
ਸਮਾਂ ਸਵੇਰੇ ਕਿੰਨੇ ਵਜੇ ਦਾ ਦੱਸ? ਤੁਸੀਂ ਰੋਜ਼ਾਨਾ ਇਸ ਸਮੇਂ?
ਹਾਂ, ਇਸੇ ਇਸੇ ਸਮਾਂ ਜਾਣਾ।
ਫਿਰ ਕੀ ਗੱਲ ਹੋਈ ਸਾਰੀ?
ਤੇ ਫਿਰ ਉਹਨਾਂ ਨੇ ਅੰਦਰ ਆਂਦੇ ਚਾਬੀਆਂ ਦੇ ਅਲਮਾਰੀ ਦੀਆਂ। ਮੈਂ ਕਿਹਾ ਚਾਬੀਆਂ ਮੇਰੇ ਕੋਲ ਦੁਕਾਨ ਤੇ, ਮੈਂ ਦੁਕਾਨ ਤੋਂ ਲਿਆ ਦਿੰਦਾ, ਤੇ ਆਓ ਚਲੋ। ਆਂਦੇ ਦੁਕਾਨ ਤੇ ਨਹੀਂ ਜਾਣਾ, ਇੱਥੇ ਹੁਣੇ ਤੂੰ ਦੇ ਜੋ ਜੋ ਵੀ ਹੈਗਾ ਦੇ। ਮੈਂ ਚਾਬੀਆਂ ਇੰਨੀਆਂ ਅਲਮਾਰੀਆਂ ਭਰਨੀਆਂ, ਮੈਂ ਕਿਹਾ ਭਰ ਲਓ। ਜੋ ਉਹਨਾਂ ਅਲਮਾਰੀਆਂ, ਜੋ ਗੱਦੇ ਗੁੱਦੇ ਸਭ ਬੈੱਡ ਬੁੱਡ ਫੋਲੇ ਆ, ਜਿੰਨਾ ਵੀ ਸਮਾਨ ਸੀ, ਗਹਿਣਾ ਗੁੜੀਆ ਦਾ ਹੀ ਕੁਝ ਆਪਣਾ ਹੀ ਗਹਿਣਾ।
ਕਿੰਨਾ ਕੀ ਗਹਿਣਾ ਸੀ?
ਗਹਿਣਾ ਹੋਣਾ ਕੋਈ ਪੱਚੀ ਤੀਹ ਲੱਖ ਦਾ ਹੋਣਾ।
ਅੱਛਾ।
ਤੇ ਕੁਝ ਪੱਚੀ ਕੁ ਲੱਖ ਤੀਹ ਲੱਖ ਨਗਦੀ ਹੋਣਾ, ਤੇ ਉਹ ਲੈ ਕੇ ਲੁੱਟ ਕੇ ਸਭ ਕੁਝ ਲੈ ਗਏ।
ਕੀ ਅ, ਕਿਸ ਕਿਹੜੇ ਕਿਹੜੇ ਹਥਿਆਰ ਸੀ, ਕਿਸ ਤਰੀਕੇ ਨਾਲ ਉਹਨਾਂ ਲੁੱਟ?
ਇੱਕ ਉਹਨਾਂ ਕੋਲ ਪਿਸਤੌਲ ਸੀ, ਇੱਕ ਦਾਤਰ ਸੀ, ਦੋ ਦੋ ਚੀਜ਼ਾਂ ਮੈਂ ਵੇਖੀਆਂ।
ਕੀ ਕਿਹਾ ਆਉਂਦਿਆਂ ਉਹਨਾਂ ਨੇ, ਕੀ
ਨਕਾਬਪੋਸ਼ ਸੀ?
ਧਮਕੀ ਦਿੱਤੀ ਤੁਹਾਨੂੰ ਕੋਈ ਉਹਨਾਂ ਆਉਂਦਿਆਂ?
ਗੱਲਬਾਤ ਕੀਤੀ ਤੁਹਾਨੂੰ?
ਆਉਂਦੇ ਉਹਨੇ ਬਸ ਆਂਦੇ ਵੀ ਆ ਜਾਓ ਤੁਸੀਂ, ਅੰਦਰ ਆ ਜਾਓ ਹੁਣੇ, ਬਾਹਰ ਨਹੀਂ ਜਾਣਾ, ਅੰਦਰ ਆ ਜਾਓ, ਦੁਕਾਨ 'ਤੇ ਵੀ ਨਹੀਂ ਜਾਣ ਦੇਣਾ, ਆ ਜਾਓ ਤੁਸੀਂ, ਜੋ ਆ ਸਮਾਨ ਲੁੱਟ ਕੇ ਜਿੰਨਾ ਵੀ ਹੈਗਾ ਸਾਰਾ ਖੜਨਾ। ਸਮਾਨ ਸਾਰਾ ਲੁੱਟ ਕੇ, ਅਲਮਾਰੀਆਂ ਭੰਨ ਕੇ ਸਾਰਾ ਸਮਾਨ ਲੁੱਟ ਕੇ ਲੈ ਗਏ, ਜੋ ਕੁਝ ਹੈਗਾ।
ਮੂੰਹ ਮੂੰਹ ਬੰਨੇ ਸੀ ਉਹਨਾਂ ਨੇ?
ਮੂੰਹ ਬੰਨੇ।
ਤੁਹਾਡੇ ਵੀ ਹੱਥ ਪੈਰ ਕੋਈ ਬੰਨੇ ਉਹਨਾਂ ਨੇ?
ਮੇਰੇ ਮੇਰੇ ਚੇਪੀਆਂ ਬੰਨੀਆਂ ਸੀ ਮੂੰਹ 'ਤੇ ਵੀ ਅਤੇ ਹੱਥ ਵੀ ਬੰਨੇ ਸੀ, ਪੈਰ ਵੀ ਬੰਨੇ ਸੀ, ਸਭ ਕੁਝ ਬੰਨਿਆ ਸੀ।
ਤੁਹਾਨੂੰ ਪਿਸਤੌਲ ਪਿਸਤੌਲ ਵਿਖਾਇਆ ਸੀ ਉਹਨਾਂ ਨੇ?
ਆਹ ਪਿਸਤੌਲ ਮੇਰੇ ਪਹਿਲਾਂ ਮੂੰਹ 'ਚ ਰੱਖਿਆ, ਮੂੰਹ 'ਚ ਛਾਲੇ ਹੋ ਗਏ, ਪਿਸਤੌਲ ਵਿਖਾਇਆ ਉਹਨਾਂ ਪਹਿਲਾਂ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਕੀ ਮੰਗ ਕੀ ਕਰਦੇ?
ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਆ, ਉਹਨਾਂ ਨੂੰ ਲਿਖਾ ਦਿੱਤਾ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ, ਸਾਡਾ ਜੋ ਵੀ ਸਮਾਨ ਗਿਆ ਸਾਨੂੰ ਵਾਪਸ ਮਿਲਣਾ ਚਾਹੀਦਾ।
ਅੱਜ ਇੱਕ ਸੁਰਿੰਦਰ ਕੁਮਾਰ ਜੀ ਹੈਗੇ ਆ, ਚੋਗਾਵਾਂ ਰੋਡ ਤੇ ਉਹਨਾਂ ਦਾ ਘਰ ਆ। ਉਹ ਤੇ ਉਹਨਾਂ ਦੇ ਵਾਈਫ ਸਵੇਰੇ ਪੰਜ ਵਜੇ, ਇਹ ਪੰਜ ਵਜੇ ਕਰਿਆਨੇ ਦੀ ਦੁਕਾਨ ਦਾ ਕ- ਕੰਮ ਕਰਦੇ ਆ ਤੇ ਕਰਿਆਨੇ ਦੀ ਦੁਕਾਨ ਤੇ ਜਾਣ ਲਈ ਸਵੇਰੇ ਪੰਜ ਵਜੇ ਉੱਠੇ ਸੀ ਤਾਂ ਤਿੰਨ ਅਨਨੋਨ ਪਰਸਨ ਜਿਨ੍ਹਾਂ ਨੇ ਮੂੰਹ ਢੱਕੇ ਹੋਏ ਸੀ, ਉਹਨਾਂ ਨੇ ਇਹਨਾਂ ਨੂੰ ਫੋਰਸਲੀ ਘਰ ਦੇ ਅੰਦਰ ਵਾੜ ਲਿਆ ਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਚੋਂ ਕੈਸ਼ ਤੇ ਜਿਊਲਰੀ ਜਿਹੜੀ ਆ ਉਹ ਲੁੱਟ ਕੇ ਲੈ ਗਏ। ਇਸ ਮਸਲੇ 'ਤੇ ਮੈਂ ਮੌਕੇ ਤੇ ਆ ਗਿਆ, ਬਾਕੀ ਇਨਵੈਸਟੀਗੇਸ਼ਨ ਕਰਕੇ ਪਰਚਾ ਦਰਜ ਕਰਕੇ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਰ, ਕੋਈ ਮੂੰਹ ਵਗੈਰਾ ਬੰਨੇ ਸੀ ਉਹਨਾਂ ਕੋਲ, ਕੋਈ ਵੈਪਨ ਵੀ ਸੀ?
ਫੇਸ ਇਹਨਾਂ ਦੇ ਢਕੇ ਹੋਏ ਸੀ। ਇਹ ਇਹਨਾਂ ਦੇ ਸੁਰਿੰਦਰ ਦੇ ਹਿਸਾਬ ਦੇ ਨਾਲ ਕਿ ਉਹਨਾਂ ਦੇ ਕੋਲ ਇੱਕ ਰਿਵਾਲਵਰ ਟਾਈਪ ਹੈਗਾ ਸੀਗਾ, ਜਿਹੜਾ ਉਹਨਾਂ ਨੇ ਮੈਨੂੰ ਦਿਖਾ ਕੇ ਡਰਾ ਦਿੱਤਾ।
ਕੋਈ ਸੀਸੀਟੀਵੀ ਕੈਮਰੇ ਦੇਖੇ ਜਾ ਰਹੇ?
ਸੀਸੀਟੀਵੀ ਕੈਮਰੇ ਵੀ ਚੈੱਕ ਕਰਦੇ ਆ ਜੀ, ਉਹਦੇ ਲਈ ਟੀਮ ਮੰਗਵਾਈ ਆ।